ਹਾਂਜੀ, ਲਓ ਜੀ, ਅੱਜ ਦੀ ਵੀਡੀਓ ਇੱਕ ਸਮਝਦਾਰੀ, ਮਤਲਬ ਆਪਾਂ ਇਦਾਂ ਦੀ ਵੀਡੀਓ ਬਣਾ ਰਹੇ ਆਂ ਜਿਹੜੀ ਲੋਕਾਂ ਦੇ ਕੰਮ ਵੀ ਆ ਸਕੇ। ਕਈ ਵਾਰੀ ਬਿਲਡਿੰਗਾਂ ਬਣਾਉਂਦੇ ਆ ਆਪਾਂ, ਠੀਕ ਆ, ਸਰੀਏ ਦਾ ਕੰਮ ਕਰਦੇ ਆ, ਬੰਨ੍ਹਦੇ ਆ, ਸਰੀਆ ਛੋਟਾ ਵੱਢ ਲੈਂਦੇ ਆ, ਜਾਂ ਕਈ ਵਾਰ ਤੁਹਾਡੇ ਕੋਲ ਨਹੀਂ ਹੁੰਦਾ, ਜਾਂ ਕੋਈ ਪੁਲ ਇਦਾਂ ਦਾ ਬਣਾਉਣਾ ਆ, ਤੁਹਾਡੇ ਕੋਲ ਚੀਜ਼ ਘੱਟ ਆ। ਦੇਖੋ, ਆਹ ਸਰੀਆ ਆ, ਇਹਦੀ ਮਿਣਤੀ ਆ। ਆਹ ਦੇਖੋ, ਛੋਟਾ ਆ ਨਾ, ਉਹ ਯਾਰ, ਆਹ ਛੋਟਾ ਆ ਨਾ, ਲਾਗੇ ਆ ਕੇ ਲਿਆ। ਆਹ ਵੀ ਛੋਟਾ ਆ, ਇੱਧਰ ਨੂੰ ਵੀ ਛੋਟਾ ਆ, ਇਹ ਪੂਰਾ ਨਹੀਂ ਉਹ ਚੜ੍ਹਾ ਹੋ ਰਿਹਾ। ਆਹ ਦੇਖੋ, ਇੱਧਰ ਨੂੰ ਵੀ ਨਹੀਂ ਚੜ੍ਹਾ ਹੁੰਦਾ। ਮਤਲਬ ਸਾਰੇ ਸਰੀਏ ਜਿਹੜੇ ਆ ਛੋਟੇ ਆ, ਛੋਟੇ ਆ ਸਰੀਏ। ਇਹਦੇ ਉੱਤੇ ਆਪਾਂ ਪੁਲ ਬਣਾਉਣਾ, ਇਹਦੇ ਉੱਤੇ ਪਾ ਕੇ ਆਪਾਂ ਤੁਹਾਨੂੰ ਖੜ੍ਹੇ ਹੋ ਕੇ ਵੀ ਦਿਖਾਵਾਂਗੇ ਕਿ ਪੁਲ ਬਣਦਾ ਕਿ ਬਾਅਦ ਦੇ ਵਿੱਚ ਸਰੀਆ ਆਪਾਂ ਕਿੱਦਾਂ ਆਪਾਂ ਕਰਨਾ ਇਹਦਾ ਤਰੀਕਾ। ਆਹ ਦੇਖ ਲਓ, ਆਹ ਸਰੀਆ ਇੱਥੇ ਆ, ਠੀਕ ਆ। ਆਹ ਵੀ ਛੋਟਾ ਆ, ਇੱਧਰ ਨੂੰ ਵੀ ਛੋਟੇ ਆ। ਇਹ ਆਪਾਂ ਪੁਲ ਵਾਂਗੂ ਬਣਾਉਣਾ, ਜਿੱਦਾਂ ਜਾਂ ਘਰ ਆ ਜਾਂ ਲੈਂਟਰ ਪਾਉਣਾ ਜਾਂ ਕੁਛ ਆ। ਇਹ ਸਰੀਆਂ ਨੂੰ ਜੇ ਆਪਾਂ ਵਰਤਣਾ ਆ, ਆਹ ਜਿਹੜੇ ਆ ਉੱਤੇ ਖੜ੍ਹੇ ਹੋ ਕੇ ਦਿਖਾਣਾ ਕਿ ਹਾਂਜੀ, ਕਿ ਬੰਦਿਆਂ ਨੂੰ ਇਹ ਹੋ ਜਾਵੇ ਕਿ ਲੱਗੇ ਕਿ ਝੂਠ ਨਹੀਂ ਬੋਲ ਰਹੇ, ਸਹੀ ਗੱਲ ਦੱਸ ਰਹੇ ਆ। ਕਰਕੇ ਵੀ ਤੁਹਾਨੂੰ ਦਿਖਾਵਾਂਗੇ। ਕੈਸ਼ ਦੇਖ ਤਾਂ ਕਰਕੇ ਮਾੜਾ ਜਿਹਾ ਹੋ ਜੂ, ਹੋ ਸਕਦਾ। ਦੇਖੋ, ਇਹ ਤਰੀਕੇ ਨਾਲ ਇਹਦਾ ਲੈਂਟਰ ਪਾਉਣਾ, ਮਤਲਬ ਇੱਥੇ ਆਪਾਂ ਇਹ ਤੇ ਲੈਂਟਰ ਪਾਉਣਾ ਤੇ ਸਰੀਏ ਆਪਣੇ ਕੋਲ ਛੋਟੇ ਆ, ਜਾਂ ਪੁਲ ਬਣਾ ਰਹੇ ਆ, ਕੋਈ ਵੀ ਚੀਜ਼ ਕਰ ਰਹੇ ਆ, ਬਾਈ ਦੀ ਵੇ ਕਦੇ ਹੋ ਜਵੇ।
ਹੋਣਾ ਨਹੀਂ ਜੀ।
ਨਹੀਂ ਹੋਣਾ ਮੰਗਾ ਜੀ।
ਮੇਰੇ ਛੱਡ।
ਏਦਾਂ ਨਹੀਂ, ਪਰ ਮੈਂ ਥੋੜ੍ਹਾ ਜਿਹਾ ਹੋਰ ਦੂਰ ਕਰ ਲਾ। ਗੱਲ ਹੈ ਕਿ
ਪੁਲ ਬਣਾਉਣਾ ਆਪਾਂ ਨਾ।
ਉੱਤੇ ਦੀ ਆ ਨਹੀਂ ਆਣਾ ਚਾ, ਮਤਲਬ ਆ ਜਿੱਦਾਂ ਸਾਡੇ ਤੋਂ ਪਿੱਛੇ ਰੱਖ ਹੋਇਆ, ਮਤਲਬ ਉੱਤੇ ਦੀ ਉੱਤੇ ਚੜ੍ਹਾ, ਸਰੀਏ ਛੋਟੇ ਵੱਢ ਹੋਏ ਆ ਸਾਰੇ, ਮਤਲਬ ਕੋਲਿਆਂ ਤੋਂ। ਦੇਖ ਲਓ।
ਬਣਨਾ ਨਹੀਂ, ਗੱਲ ਨਹੀਂ ਬਣਨੀ। ਛੱਡੀਂ। ਪੁਲ ਬਣਾਉਣਾ ਆਪਾਂ।
ਹਾਂ, ਏਦਾਂ ਹੋ ਸਕਦਾ।
ਏਦਾਂ ਬਣ ਸਕਦਾ ਪਰ।
ਨਹੀਂ ਤੇ ਆਹ ਵੀ ਬਾਇਆ ਛੋਟਾ ਆ।
ਉਹ ਬਾਇਆ ਛੋਟਾ ਪੈ ਗਿਆ। ਆਪਾਂ ਹੋਰ ਸਕੀਮ ਕਰ ਸਕਦੇ ਆਂ।
ਹੁਣ ਇਹਦੇ ਉੱਤੇ ਖੜ੍ਹ ਕੇ ਵੀ ਦਿਖਾਣਾ ਆ। ਖੜ੍ਹ ਕੇ ਦਿਖਾਵਾਂਗੇ। ਇੱਕ ਮਿੰਟ, ਉਹਦਾ ਚੜ੍ਹਾ ਥੋੜ੍ਹਾ ਜਿਹਾ ਕਰ ਲਾ ਏਦਾਂ।
ਆਹ ਇੱਟ ਨੂੰ ਮਾੜਾ ਜਿਹਾ ਇੱਧਰ ਨੂੰ ਕਰ ਸਕਦੇ ਆ ਤੁਸੀਂ ਜਿੱਦਾਂ। ਆਹ ਦੇਖੋ ਜੀ, ਹੋ ਗਈ ਗੱਲ।
ਥੋੜੇ ਨਾ ਸਹੀ ਆ।
ਇੱਧਰ ਨੂੰ ਕਰ ਵੀ।
ਪਿੱਛੇ ਨੂੰ ਕਰ ਥੋੜਾ ਜਿਹਾ। ਇਹਨੂੰ ਕੱਟ ਕੇ ਇੱਧਰ ਕਰ ਆਪਣੇ ਨੂੰ।
ਦੇ ਤਾਂ ਹੁਣ ਖੜ ਕੇ ਮੰਗੇ।
ਟੈਕ ਕੇ ਆ ਖੜਨਾ ਹੈ।
ਦੇਖੋ ਜੀ, ਆਹ ਚੀਜ਼ ਮੰਗੇ ਦਾ ਦਿਮਾਗ ਕੰਮ ਕਰ ਗਿਆ ਆ। ਆਹ ਦੇਖੋ, ਛੋਟੇ ਸਰੀਏ ਆ, ਦੇਖਿਆ ਸੱਟ ਨਾ ਚੋਟ ਨਾ ਲੱਗੇ ਉਹਨਾਂ ਤੇ। ਅਰੇ ਬੈਲ ਠੀਕ ਆ, ਖੜ ਕੇ ਦਿਖਾਤਾ ਜੀ।
ਬੜੇ ਆਰਾਮ ਨਾਲ ਖੜਤੀ। ਆ ਵਾ। ਜੀ ਲੋਡ।
ਇਹਨੂੰ ਲਾਓ ਥੱਲੇ, ਅਸੀਂ ਵੀ ਖੜ ਕੇ ਦਿਖਾ ਦਈਏ ਕਿ ਇਹ ਨਾ ਕਹੇ ਕਿ ਇੱਕ ਬੰਦੇ ਨਾਲ ਤੂੰ ਘੁੰਮਦਾ ਹੀ ਬਹੁਤ, ਛਾਲਾਂ ਜੀਆਂ ਬਹੁਤ ਮਾਰਦਾ ਮੰਗਾ।
ਸਾਲਾ ਇੱਟ ਸਹੀ ਨਹੀਂ ਹੈਗੀ।
ਕੋਠੀ ਲੈਂਟਰ ਜੀ।
ਆ ਲਓ। ਆ ਲਓ, ਆਹ ਦੇਖੋ, ਕੋਈ ਐਡੀ ਨਹੀਂ ਗੱਲ ਆ, ਏਦਾਂ ਪਿਆਰ ਨਾਲ ਰੱਖਿਆ ਤੁਸੀਂ।
ਪਿਆਰ ਨਾਲ ਤੇਰਾ ਭਾਰ ਜ਼ਿਆਦਾ।
ਭਾਰ ਜਿੰਨਾ ਮਰਜ਼ੀ ਰੱਖ ਲਓ।
ਚਲੋ ਜੀ ਇੱਧਰ।
ਮੇਰਾ 80 ਕਿਲੋ ਭਾਰ ਆ। ਠੀਕ ਆ ਜੀ, ਆਹ ਦੇਖ ਲਓ, ਜੇ ਬੈਠਦਾ ਤਾਂ ਲਿਫਦਾ ਆ, ਨਹੀਂ ਲਿਫਿਆ, ਪੈ ਗਿਆ ਲੈਂਟਰ। ਕੋਈ ਪੁਲ ਬਣਾਉਣਾ, ਕੁਛ ਕਰਨਾ, ਇਹ ਕੰਮ ਤੁਸੀਂ ਇਸ ਹਿਸਾਬ ਨਾਲ ਕਰ ਸਕਦੇ ਆ।
ਕੋਈ ਲੋੜ ਨਹੀਂ ਕੁਛ।
ਆਹ ਦੇਖ ਲਓ, ਇਹ ਦਿਮਾਗ ਮੰਗੇ ਨਾਲ ਅਸੀਂ ਸਵਾਲ ਪਾਇਆ ਸੀਗਾ, ਮੰਗੇ ਨਾਲ ਇਹਦਾ ਹੱਲ ਕਰ ਦਿੱਤਾ। ਜੇ ਕੋਈ ਚੀਜ਼ ਹੋਰ ਵੀ ਤੁਹਾਨੂੰ ਸ਼ੱਕ ਆ, ਉਹ ਬੋਰਾ ਚੱਕ ਕੇ ਰੱਖ ਦਿੰਦੇ ਆ। ਮੰਗੇ, ਬੋਰਾ ਚੱਕ ਕੇ ਰੱਖ ਉੱਤੇ। ਆਹ ਦੇਖ ਲਓ, ਪੂਰਾ ਦਿਖਾਵਾਂਗੇ ਜੀ ਕਿੰਨੀ ਪਾਵਰ ਆ ਇਹਦੀ। ਬੋਰਾ ਰੱਖਤਾ।
ਇੱਕ ਹੋਰ ਲੈ ਜਾ ਕੇ ਇੱਕ ਹੋਰ।
ਉਹ ਪਲੇਟ ਵੀ ਲੈ ਕੇ ਆ।
ਅਸੀਂ ਇੱਦਾਂ ਲੈਂਟਰ ਪਾ ਕੇ ਦਿਖਾਉਂਦੇ ਲੋਕ।
ਜਾਂ ਪਲੇਟ ਵੀ ਲੈ ਕੇ ਆ, ਪਲੇਟ ਵੀ ਲਿਆ, ਉੱਤੇ ਬੈਠ ਕੇ ਵੀ ਦਿਖਾਵਾਂਗੇ ਪਲੇਟ ਦੇ ਵੀ। ਬੰਦਾ ਇਹ ਨਾ ਕਹੇ ਕਿ ਹਾਂਜੀ ਕੋਈ ਗੱਪ ਆ, ਝੂਠ ਆ। ਬੈਲੈਂਸ ਨਾਲ ਪਰ ਰੱਖਣਾ, ਕੰਮ ਰੱਖਣਾ ਬੈਲੈਂਸ ਨਾਲ। ਬੈਲੈਂਸ ਨਹੀਂ ਖਰਾਬ ਹੋਣਾ ਚਾਹੀਦਾ, ਮੇਨ ਗੱਲ ਹੁੰਦੀ ਆ ਬੈਲੈਂਸ। ਬਸ।
ਉੱਤੇ ਚੜ੍ਹ ਦੇ।
ਨਹੀਂ, ਉੱਤੇ ਹੁਣ ਚੜ੍ਹ ਤਾਂ ਸਕਦੇ, ਪਰ ਥੋੜਾ ਖਤਰਾ ਹੋ ਜਾਣਾ ਆ, ਸਹੀ ਤਰੀਕੇ ਨਾਲ ਨਹੀਂ ਰੱਖਿਆ। ਠੀਕ ਆ, ਐਦਾਂ ਜੋ ਮਰਜ਼ੀ ਕਰ ਸਕਦੇ ਆ ਤੁਸੀਂ, ਜੇ ਕਦੇ ਤੁਹਾਡੇ ਕੋਲ ਸਰੀਏ ਛੋਟੇ ਕੱਟ ਹੋ ਜਾਣ। ਧੰਨਵਾਦ ਜੀ।
ਏਦਾਂ ਹੀ ਕੋਠੀ ਦਾ ਲੈਂਟਰ ਚੱਕ ਹੁੰਦਾ।